ਡਿਫੈਂਸ ਸਰਵਿਸਸ ਸਿਵੀਲੀਅਨ ਪੈਨਸ਼ਨਰਸ ਵੈਲਫੇਅਰ ਐਸੋਸੀਏਸ਼ਨ Amritsar ਜ਼ੋਨ ਦੀ ਸਾਲਾਨਾ ਮੀਟਿੰਗ ਪ੍ਰਧਾਨ ਗੁਰਬਚਨ ਸਿੰਘ ਦੀ ਅਗਵਾਈ ਹੇਠ ਹੋਈ। ਇਸ ਮੌਕੇ ਪ੍ਰਧਾਨ ਗੁਰਬਚਨ ਸਿੰਘ ਨੇ ਦੱਸਿਆ ਕਿ ਐਸੋਸੀਏਸ਼ਨ ਦੀ ਰਵਾਇਤ ਮੁਤਾਬਿਕ ਆਪਣੀ ਉਮਰ ਦੇ ਅੱਸੀ ਸਾਲ ਪੂਰੇ ਕਰ ਚੁੱਕੇ ਮੈਂਬਰਾਂ ਨੂੰ ਸਨਮਾਨਿਤ ਕੀਤਾ ਜਾਂਦਾ ਹੈ, ਜਿਸ ਦੇ ਤਹਿਤ ਐਸੋਸੀਏਸ਼ਨ ਦੇ ਫਾਈਨੈਂਸ ਸਕੱਤਰ ਹੀਰਾ ਲਾਲ ਮਹਾਜਨ ਅਤੇ ਟੈਕਨੀਕਲ ਅਫਸਰ ਬਾਵਾ ਸਿੰਘ ਔਲਖ ਨੂੰ ਸਨਮਾਨਿਤ ਕੀਤਾ ਗਿਆ। ਮੀਟਿੰਗ ਦੌਰਾਨ ਗੁਰਮੇਜ ਸਿੰਘ, ਜਸਵੀਰ ਸਿੰਘ, ਕੇ ਐਸ ਡਡਵਾਲ, ਐਲ ਐਸ ਵਿਰਕ, ਵਿਜੇ ਕੁਮਾਰ, ਪ੍ਰਿਤਪਾਲ ਸਿੰਘ, ਕੁਲਦੀਪ ਸਿੰਘ ਸਮੇਤ ਵੱਡੀ ਗਿਣਤੀ ਵਿੱਚ ਮੈਂਬਰਸ ਹਾਜ਼ਰ ਸਨ।
ਸਾਡੀ ਐਸੋਸੀਏਸ਼ਨ ਨੇ ਬਹੁਤ ਜ਼ਿਆਦਾ ਸਾਡਾ ਮਾਣ ਹੈ ਆਪਣੀ ਐਸੋਸੀਏਸ਼ਨ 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 'ਤੇ ਇਹਦੇ, ਕਿਉਂ ਕਿ ਇਹਦੇ ਨਾਲ ਅਸੀਂ ਸਾਰੇ ਇਕੱਠੇ ਹੋ ਕੇ ਆਪਸ ਵਿੱਚ ਆਪਣੇ ਆਪਣੇ ਸਭ ਚੀਜ਼ਾਂ ਸਾਂਝੀਆਂ ਕਰਦੇ ਹਾਂ ਔਰ ਅਸੀਂ ਐਸੋਸੀਏਸ਼ਨ ਦਾ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਕਿ ਸਾਨੂੰ ਇੰਨਾ ਸਨਮਾਨਿਤ ਕਰਕੇ ਇਸ ਅੱਸੀ ਪਲੱਸ ਹੋਣ 'ਤੇ ਸਾਨੂੰ ਸਨਮਾਨਿਤ ਕੀਤਾ ਹੈ।
ਸਾਲ ਦੇ ਵਿੱਚ ਅਸੀਂ ਦੋ ਫੰਕਸ਼ਨ ਕਰਦੇ ਹੈਗੇ ਆ। ਇਹ ਸਾਡਾ ਐਨੂਅਲ ਫੰਕਸ਼ਨ ਹੈ ਅਤੇ ਜਿਹੜੇ ਵੀ ਸਾਡੇ ਮੈਂਬਰਸ ਅੱਸੀ ਸਾਲ ਜਾਂ ਪਚਾਸੀ ਸਾਲ ਜਾਂ ਨੱਬੇ ਸਾਲ ਕੰਪਲੀਟ ਕਰਦੇ ਆ, ਉਹਨਾਂ ਨੂੰ ਅਸੀਂ ਸਨਮਾਨਿਤ ਕਰਦੇ ਆ।